ਹਾਂਜੀ ਮਿੱਤਰੋ, ਅੱਜ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਉਣੇ ਆਗੇ ਬੱਚਿਆਂ ਦੀ ਪੜ੍ਹਾਈ ਵਾਸਤੇ ਕਾਪੀਆਂ, ਕਿਤਾਬਾਂ ਜੋ ਵੀ ਹੈ, ਪੈਨ ਪੈਨਸਲ ਬਹੁਤ ਸਸਤੇ ਰੇਟਾਂ ਤੇ। ਬਾਈ ਨਾਲ ਗੱਲਬਾਤ ਕਰਦੇ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਆਫਰ ਲਾ ਰੱਖਿਆ ਬਾਈ ਤੁਸੀਂ?
ਅਸੀਂ ਬਾਈ ਜੀ ਬੱਚਿਆਂ ਦੇ ਸਟੇਸ਼ਨਰੀ ਵੈਸੇ ਆਏ ਸਾਲ ਆਫਰ ਲਾਉਣੇ ਹੁੰਦੇ ਹੈਗੇ।
ਹੂੰ।
ਐਤਕੀ ਆਪਾਂ ਲਾਇਆ ਨੌ ਕਾਪੀਆਂ ਨਾਲ ਗਿਆਰਾਂ ਕਾਪੀਆਂ ਫ੍ਰੀ ਜੀ।
ਅੱਛਾ, ਗਿਆਰਾਂ ਨਾਲ ਨੌ ਤੋਂ ਸੁਣ ਗਿਆ ਸੀ ਬਾਈ।
ਨੌ ਨਾਲ ਗਿਆਰਾਂ ਕਰਤੀਆਂ ਜੀ ਆਪਾਂ, ਪੰਤਾਲੀ ਪ੍ਰਿੰਟਾਂ ਦੀ ਕਾਪੀਆਂ।
ਅੱਛਾ, ਕਿਹੜੀਆਂ ਦਿਖਾ ਦਿਓ ਉਹ ਸਾਨੂੰ, ਕਿਹੜੀਆਂ ਅ, ਦੇ ਰਹੇ ਹੋ ਤੁਸੀਂ ਉਹ? ਤੇ ਅੱਛਾ, ਇਹ ਵਾਲੀਆਂ। ਹੂੰ।
ਐਮ ਟੂ ਐਚ ਦੀ ਕਾਪੀ ਹੈ ਜੀ, ਵਧੀਆ ਕੰਪਨੀ ਦੀ ਪੂਰੀ, ਇਹ ਨਹੀਂ ਹੈਗਾ ਕੋਈ ਦੇਸੀ ਮਾਲ ਹੋਵੇ।
ਅੱਛਾ, ਪੇਜ ਵੀ ਦਿਖਾ ਦਿਓ ਇਹਦੇ ਵਿੱਚ ਖੋਲ ਕੇ ਕਿਸ ਤਰ੍ਹਾਂ ਦੇ ਨੇ। ਹੂੰ, ਬਿਲਕੁਲ ਸਾਫ਼ ਪੇਜ ਨੇ ਬਈ।
ਹਾਂਜੀ, ਪੂਰਾ ਵਧੀਆ ਜੀ, ਦੇਖੋ ਜੀ।
ਕਰੜਾ ਪੇਜ ਹੈ ਇਹ, ਹਲਕਾ ਤਾਂ ਨਹੀਂ? ਹਾਂਜੀ, ਪੂਰਾ ਖੜਕਦਾ ਬਈ ਪੇਜ। ਅੱਛਾ, ਇਹ ਇਹ ਕਾਪੀ ਹੋ ਗਈ ਕਿ ਹੋਰ ਤਾਂ ਹੋਰ ਵੀ ਕੰਪਨੀ ਦੀ?
ਨਹੀਂ, ਇਹੀ ਹੈ ਜੀ ਆਪਣੇ ਕੋਲੇ, ਵਧੀਆ ਜੀ।
ਠੀਕ ਹੈ, ਇਹ ਸਾਰਾ ਸਟਾਕ ਤੁਹਾਡੇ ਕੋਲ ਪਿਆ ਹੈ ਨਾ ਵੀ।
ਹਾਂਜੀ ਹਾਂਜੀ
ਮਾਨਸਾ ਜ਼ਿਲ੍ਹੇ ਦੇ ਵਿੱਚ ਗ- ਭੇਜਦੇ ਹੋ ਜੀ ਇਹ?
ਹਾਂਜੀ ਹਾਂਜੀ।
ਜੇ ਕਿਸੇ ਨੂੰ ਲੋੜ ਆ ਭਾਈ ਮਾਨਸਾ ਜ਼ਿਲ੍ਹੇ ਦੇ ਵਿੱਚ। ਅੱਛਾ, ਹੋਰ ਕੀ ਆਈਟਮ ਆ ਬਈ ਤੁਹਾਡੇ ਕੋਲ ਜਿਹੜੇ?
ਇੱਕ ਨਟਰਾਜ ਦੀ ਪੈਨਸਲ ਆ ਬਈ ਜੀ,
ਹੂੰ, ਇਹ ਕਿੰਨੇ ਦੀ ਹੈ ਬਾਈ?
ਇਹ ਆਪਣਾ ਬੱਤੀ ਰੁਪਏ ਡੱਬੀ ਹੈ ਜੀ।
ਆਮ ਮਾਰਕੀਟ ਦੇ ਵਿੱਚ ਕੀ ਰੇਟ ਚੱਲਦਾ ਇਹਦਾ?
ਆਮ ਇਹਦਾ ਪੰਤਾਲੀ ਤੋਂ ਪੰਜਾਹ ਰੁਪਏ ਰੇਟ ਚੱਲਦਾ, ਪੰਜਾਹ ਪ੍ਰਿੰਟ ਦੀ ਹੈਗੀ ਇਹ, ਦਸ ਪ੍ਰਿੰਟ ਲਾਏ ਤਾਂ ਪੰਤਾਲੀ ਪ੍ਰਿੰਟ ਦੇ ਦਿੰਦੇ ਨੇ ਜੀ, ਪਰ ਆਪਾਂ ਇਹ ਬੱਤੀ ਰੁਪਏ ਲਈ ਹੋਈ ਹੈ ਸਿਰਫ ਜੀ।
ਹੂੰ। ਅੱਛਾ। ਹੂੰ, ਤੇ ਹੋਰ ਪੈਨ?
ਇਹ ਪੈਨ ਆ ਗਈ ਜੀ ਨਟਰਾਜ ਦੇ, ਵਧੀਆ।
ਹੂੰ, ਇਹ ਇਹ ਵੀ ਨਟਰਾਜ ਦੇ ਨੇ?
ਹਾਂਜੀ, ਇਹ ਸੌ ਰੁਪਏ ਦਾ ਜੀ ਪੱਤਾ, ਇਹ ਇਹ ਆਪਾਂ ਸੱਤਰ ਰੁਪਈਆਂ ਦੇ ਵਿੱਚ ਦੇ ਰਹੇ ਹਾਂ ਜੀ।
ਅੱਛਾ ਜੀ। ਹੂੰ। ਅੱਛਾ, ਆਮ ਸੌ ਦਾ ਇਹ ਤੇ ਆਪਾਂ ਸੱਤਰ ਦਾ।
ਹਾਂਜੀ ਹਾਂਜੀ, ਸੱਤਰ ਦਾ ਜੀ।
ਸਟਾਕ ਕਿੰਨਾ ਕੁ ਬਈ?
ਇਹ ਬਹੁਤ ਹੈ ਯਾਰ, ਦੇਖੋ ਐਕਸੋ ਦੇ ਪੈਨ ਨੇ ਜੀ, ਵਧੀਆ, ਇਹ ਨਹੀਂ ਹੈਗਾ ਕੋਈ ਦੇਸੀ ਮਾਲ ਹੋਵੇ।
ਹਾਂ। ਹੂੰ।
ਇਹ ਵੀ ਸੱਤ ਰੁਪਈਆਂ ਦਾ ਪੈਨ ਹੈ ਜੀ, ਦਸ ਰੁਪਈਆਂ ਵਾਲਾ।
ਅੱਛਾ, ਦਸ ਮਤਲਬ ਸੱਤਰ ਰੁਪਏ ਚ ਹੋ ਗਿਆ ਪੂਰਾ, ਜੇ ਕਿਸੇ ਨੇ ਡੱਬਾ ਲੈਣਾ ਹੋਇਆ।
ਹਾਂ, ਸੌ ਰੁਪਏ ਦਾ ਇਹ। ਹਾਂਜੀ ਹਾਂ, ਇਹ 'ਚ ਆਪਣੇ ਕੋਲ ਦੇਖੋ ਜੀ, ਇੱਕ ਮਿੰਟ ਜੀ।
ਹੂੰ। ਹੂੰ। ਹਾਂਜੀ, ਤੇ ਲਓ ਵੀ ਮਿੱਤਰੋ, ਜੇ ਕਿਸੇ ਨੂੰ ਮਾਨਸਾ ਜ਼ਿਲ੍ਹੇ ਦੇ ਵਿੱਚ ਚਾਹੀਦੇ ਨੇ।
ਇਹ ਵੀ ਨਟਰਾਜ ਦੇ ਹੋ ਗਏ ਜੀ। ਪੈਨਾਂ ਦੀ ਵੈਰਾਈਟੀ ਦਿਖਾ ਦਿਓ ਜੀ, ਸਾਹਮਣੇ ਬਹੁਤ ਪਈ ਹੈ ਜੀ ਉਹ।
ਅੱਛਾ। ਹੂੰ ਹੂੰ ਦੇਖ ਸਕਦੇ ਹੋ ਬਈ ਤੁਸੀਂ ਪੈਨਾਂ ਦੀ ਵੈਰਾਈਟੀ।
ਇਹ ਕਲਾਸਮੇਟ ਦੇ ਪੈਨ ਆ ਗਏ ਜੀ, ਵਧੀਆ।
ਹਾਂਜੀ, ਇਹਦੇ।
ਕਲਾ ਕਲਾਸਮੇਟ ਦੀ ਆਪਣੇ ਕੋਲ ਕਾਪੀਆਂ ਵੀ ਨੇ ਜੀ, ਉਹ ਤੀਹ ਪਰਸੈਂਟ ਡਿਸਕਾਊਂਟ 'ਤੇ ਦਿੰਦੇ ਜੀ ਆਪਾਂ।
ਹਾਂਜੀ। ਹੂੰ। ਅੱਛਾ।
ਹਾਂਜੀ,
ਹੂੰ, ਉਹ ਵੀ ਦਿਖਾ ਦਿਓ ਕਿਹੜੀਆਂ ਹੈਗੀਆਂ।
ਲੈ ਕੇ ਹੁਣ।
ਵਧੀਆ, ਉਹ ਇਹ ਤੋਂ ਵਧੀਆ ਹੋਣਗੀਆਂ ਹੈ ਨਾ।
ਹਾਂਜੀ ਹਾਂ, ਕਲਾਸਮੇਟ।
ਅੱਛਾ, ਲਓ ਵੀ ਮਿੱਤਰੋ, ਜੇ ਕਿਸੇ ਨੇ ਕੋਈ ਵੀ ਨੇੜੇ ਤੇੜੇ ਮਾਨਸਾ ਜ਼ਿਲ੍ਹੇ ਦੇ ਵਿੱਚ, ਆਲੇ ਦੁਆਲੇ ਪਿੰਡਾਂ ਦੇ ਵਿੱਚ, ਰਾਪਰ ਪਿੰਡ ਹੈ ਜੀ ਬਾਈ ਦਾ, ਜੇ ਕਿਸੇ ਨੂੰ ਚਾਹੀਦੇ ਨੇ ਪੈਨ ਪੈਨਸਲ ਬਹੁਤ ਸਸਤੇ ਰੇਟਾਂ 'ਤੇ ਦੇ ਰਿਹਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਅੱਛਾ, ਇਹ ਹੈ।
ਹਾਂਜੀ, ਇਹ ਤੀਹ ਪਰਸੈਂਟ ਡਿਸਕਾਊਂਟ 'ਤੇ ਨੇ ਜੀ।
ਅੱਛਾ।
ਹਾਂਜੀ, ਜਿੰਨਾ ਇਹਨਾਂ ਦਾ ਪ੍ਰਿੰਟ ਰੇਟ ਲੱਗਿਆ ਹੋਇਆ ਜੀ, ਜਿਵੇਂ ਇਹਦਾ ਪੈਂਹਠ ਰੁਪਏ ਲੱਗਿਆ ਹੈਗਾ, ਤਾਂ ਇਹ ਤੀਹ ਪਰਸੈਂਟ ਡਿਸਕਾਊਂਟ 'ਤੇ ਮਿਲਣਗੇ ਜੀ।
ਹੂੰ। ਹੂੰ। ਹੂੰ, ਅੱਛਾ।
ਅਤੇ ਬੱਚਿਆਂ ਵਾਸਤੇ ਇੱਕ ਆਫਰ ਹੋਰ ਹੈ ਜੀ, ਜਿਵੇਂ ਫੋਟੋ ਸ਼ਾਟ ਕਾਪੀ ਕਰਾਉਣੀ ਹੈ ਬੱਚਿਆਂ ਨੇ, ਆਪਾਂ ਇੱਕ ਰੁਪਈਆ ਪੀ ਡੀ ਐਫ ਫਾਈਲ ਕੱਢ ਕੇ ਦਿੰਦੇ ਹਾਂ ਬੱਚਿਆਂ ਨੂੰ ਜੀ, ਇਹ ਸਕੂਲ ਵਾਲੇ ਬੱਚਿਆਂ ਵਾਸਤੇ।
ਹਾਂਜੀ। ਹੂੰ। ਪੀ ਡੀ ਐਫ ਫਾਈਲ।
ਹਾਂਜੀ, ਆਮ ਫੋਟੋ ਕਾਪੀ ਕਰਾਉਣੀ ਹੈ, ਦੋ ਰੁਪਏ ਕਾਪੀ ਕਰਦੇ ਹਾਂ ਜੀ।
ਹੂੰ। ਹਾਂਜੀ।
ਆਮ ਉਹਦਾ ਰੇਟ ਪੰਜ ਰੁਪਏ ਚੱਲਦਾ ਹੈਗਾ, ਉਹ ਅਸੀਂ ਸਿਰਫ ਬੱਚਿਆਂ ਲਈ ਦੋ ਰੁਪਏ ਕਾਪੀ, ਪੀ ਡੀ ਐਫ ਕਢਾਉਣੀ ਹੈ ਤਾਂ ਇੱਕ ਰੁਪਈਆ ਕਾਪੀ ਜੀ।
ਹੂੰ। ਹੂੰ।
ਜੇ ਕਿਸੇ ਜ਼ਿਆਦਾ ਦੋ ਤਿੰਨ ਸੌ ਪੇਜ ਆ, ਅੱਸੀ ਪੈਸੇ ਕਾਪੀ ਕੱਢਦੇ ਇੱਕ ਸਾਈਡ ਜੀ।
ਅੱਛਾ।
ਠੀਕ ਹੈ ਜੀ।
ਵੀ ਇੱਕ ਸਾਈਡ ਦੇ ਅੱਸੀ ਪੈਸੇ ਹੀ ਲੈਂਦੇ ਬੱਚੇ ਤੋਂ ਜੀ ਅਸੀਂ, ਵੀ ਬੱਚਿਆਂ ਨੂੰ ਮਾਨਸਾ ਜਾਂ ਕਿਸੇ ਸ਼ਹਿਰ 'ਚ ਜਾਣ ਦੀ ਲੋੜ ਨਾ ਪਵੇ।
ਠੀਕ ਹੈ ਜੀ। ਹੂੰ, ਆਲੇ ਦੁਆਲੇ ਪਿੰਡਾਂ 'ਚ ਸਾਰੇ ਸਪਲਾਈ ਕਰ ਦੋਗੇ ਬਈ ਜੇ ਕਿਤੇ ਲੋੜ ਪੈਂਦੀ ਜਿਵੇਂ ਹੁਣ ਨਾ?
ਹਾਂ, ਨੇੜੇ ਦੇ ਬੱਸ ਵਾਲੇ ਨੂੰ ਫੜਾ ਸਕਦੇ ਜੀ ਅਸੀਂ।
ਅੱਛਾ, ਠੀਕ ਹੈ ਜੀ।
ਹਾਂ, ਆਪ ਤਾਂ ਨਹੀਂ ਭਜਾ ਸਕਦੇ, ਅਗਲਾ ਦੱਸ ਸਕਦਾ, ਬੱਸ 'ਤੇ ਭਜਾ ਸਕਦੇ ਜੀ ਇਹਨੂੰ।
ਹੂੰ, ਠੀਕ ਹੈ ਜੀ, ਬਿਲਕੁਲ ਜੀ। ਜੇ ਕਿਸੇ ਨੂੰ ਚਾਹੀਦੇ ਆ ਕੇ ਵੀ ਲਿਜਾ ਸਕਦਾ ਬਾਈ, ਹੈ ਨਾ?
ਹਾਂਜੀ ਹਾਂ, ਆਹ ਰਜਿਸਟਰ ਜੀ ਦੇਖੋ,
ਹਾਂਜੀ, ਅੱਛਾ ਜੀ।
ਦੋ ਸੌ ਪੰਤਾਲੀ ਪ੍ਰਿੰਟ ਦਾ ਵੀ ਇਹ 'ਚ, ਇਹ ਸਿਰਫ ਸੌ ਰੁਪਈਆ ਦਿੰਦੇ ਸੀ।
ਹੂੰ, ਅੱਛਾ।
ਪੂਰਾ ਮੋਟਾ ਰਜਿਸਟਰ ਜੀ ਇਹ।
ਅੱਛਾ, ਆਮ ਕੀ ਰੇਟ ਚੱਲਦਾ ਇਹਦਾ?
ਆਮ ਇੱਕ ਸੌ ਤੀਹ ਚਾਲੀ ਰੁਪਏ ਦੇ ਵੇਚੀ ਜਾਂਦੇ ਗਾਹਕ, ਡੂਢ ਸੌ ਦੇ ਵੇਚੀ ਜਾਂਦੇ ਲੋਕ ਜੀ।
ਹੂੰ, ਕਾਫੀ ਮੋਟਾ ਯਾਰ, ਹੈ ਨਾ?
ਦੋ ਸੌ ਪੰਤਾਲੀ ਪ੍ਰਿੰਟ ਦਾ ਰਜਿਸਟਰ ਹੈ ਜੀ, ਇਹ ਸੌ ਰੁਪਏ ਵਿਕਰੀ 'ਚ, ਵੀ ਇੱਕ ਨਾਲੋਂ ਇੱਕ ਵੀ ਜ਼ਿਆਦਾ ਫਰੀ ਹੈ ਜੀ।
ਸੌ ਰੁਪਏ ਚ। ਅੱਛਾ ਬਾਈ, ਸੰਪਰਕ ਨੰਬਰ ਕੀ ਹੈ ਆਪਣਾ ਜੇ ਕਿਸੇ ਨੇ ਆਉਣਾ ਹੋਵੇ?
ਆਪਣਾ ਅਠਾਨਵੇਂ ਇੱਕ ਸੌ ਛਪੰਜਾ ਜੀ, ਇੱਕੀ ਜ਼ੀਰੋ ਅਠੱਤੀ ਜੀ।
ਹੂੰ, ਬਿਲਕੁਲ ਜੀ ਦੋਸਤੋ, ਤੇ ਵੀਰ ਨੇ ਵਧੀਆ ਬੱਚਿਆਂ ਵਾਸਤੇ ਆਫਰ ਲਾਇਆ ਹੋਇਆ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।